ਦਸੂਹਾ ਰੋਡ ਤੇ ਅੱਡਾ ਦੁਸੜਕਾਂ ਦੇ ਨਜ਼ਦੀਕ ਰੋਡਵੇਜ਼ ਬੱਸ ਅਤੇ ਕਾਰ ਵਿਚਾਲੇ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਇੱਕ ਹੀ ਪਰਿਵਾਰ ਦੇ ਚਾਰ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਕਾਰ ਨੰਬਰ ਐਚ ਪੀ ਬਹੱਤਰ ਬੀ ਅਠਾਹਠ ਉਣੱਤਰ ਵਿੱਚ ਸਵਾਰ ਇਹ ਪਰਿਵਾਰ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਪਿੰਡ ਚਲੇਟ ਦੌਲਤਪੁਰ ਦਾ ਰਹਿਣ ਵਾਲਾ ਸੀ, ਜੋ ਅੰਮ੍ਰਿਤਸਰ ਏਅਰਪੋਰਟ ਵੱਲ ਜਾ ਰਿਹਾ ਸੀ। ਹਾਦਸੇ ਵਿੱਚ ਮਰਨ ਵਾਲਿਆਂ ਦੀ ਪਹਿਚਾਣ ਇਸ ਤਰ੍ਹਾਂ ਹੋਈ ਹੈ: ਸੁਖਵਿੰਦਰ ਸਿੰਘ ਪੰਤਾਲੀ ਪੁੱਤਰ ਹਰਨਾਮ ਸਿੰਘ, ਸੁਸ਼ੀਲ ਕੁਮਾਰ ਛਿਆਲੀ ਪੁੱਤਰ ਦੇਸਰਾਜ, ਬ੍ਰਿਜ ਕੁਮਾਰ ਅਠੱਤੀ ਪੁੱਤਰ ਮਹਿੰਦਰ ਕੁਮਾਰ, ਅਰੁਣ ਕੁਮਾਰ ਪੰਤਾਲੀ ਪੁੱਤਰ ਗੁਰਪਾਲ ਸਿੰਘ। ਸਾਰੇ ਮ੍ਰਿਤਕ ਪਿੰਡ ਚਲੇਟ ਦੌਲਤਪੁਰ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸਨ। ਹਾਦਸੇ ਵਿੱਚ ਅੰਮ੍ਰਿਤ ਕੁਮਾਰ ਪੁੱਤਰ
ਹੂੰ।
ਕਿਆ ਨਾਮ ਹੈ ਤੁਹਾਡਾ?
ਸੁਰਿੰਦਰ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ
ਮੇਰਾ ਮੇਰਾ ਅਮਿਤ ਡਡਵਾਲ।
ਭਾਜੀ, ਇਹ ਕਿੱਥੋਂ ਚੱਲੇ ਸੀ ਅੱਜ ਤੁਸੀਂ?
ਹੁਸ਼ਿਆਰਪੁਰ ਵਿਖੇ ਦਾਖਲ ਕਰਵਾਇਆ ਗਿਆ ਹੈ।
ਵਿਦੇਸ਼ ਤੁਸੀਂ ਜਾਣਾ ਸੀ?
ਜ਼ਖਮੀ ਅੰਮ੍ਰਿਤ ਕੁਮਾਰ ਨੇ ਦੱਸਿਆ ਕਿ ਉਹ ਅੱਜ ਸਵੇਰੇ ਆਪਣੇ
ਹਾਂਜੀ।
ਕਿੱਥੋਂ ਚੱਲੇ ਸੀ?
ਪਿੰਡ ਤੋਂ ਅੰਮ੍ਰਿਤਸਰ ਏਅਰਪੋਰਟ
ਮੈਂ ਆਪਣੇ ਪਿੰਡ ਤੋਂ ਚੱਲਾ ਸੀ।
ਕਿਹੜਾ ਪਿੰਡ ਭਾਜੀ?
ਲਈ ਨਿਕਲੇ ਸਨ, ਕਿਉਂਕਿ ਉਸ ਦੀ ਅੱਜ ਫਲਾਈਟ ਸੀ,
ਪਿਛਲੇ।
ਤਾਂ ਅਹ, ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਸੀ?
ਪਰ ਜਿਵੇਂ ਹੀ ਉਹ ਅੱਡਾ ਦੁਸੜਕਾ ਨੇੜੇ ਪਹੁੰਚੇ ਤਾਂ ਦਸੂਹਾ ਤੋਂ ਹੁਸ਼ਿਆਰਪੁਰ ਵੱਲ ਆ ਰਹੀ
ਕਿ ਹਾਦਸੇ ਦਾ ਕੋਈ ਯਾਦ ਆ ਵੀ ਕਿੱਦਾਂ ਹੋਇਆ?
ਕੋਈ ਕੁਛ ਯਾਦ ਨਹੀਂ ਹੈ।
ਪੰਜਾਬ ਰੋਡਵੇਜ਼ ਦੀ ਬੱਸ ਨਾਲ ਉਹਨਾਂ ਦੀ ਕਾਰ ਦੀ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਉਸ ਦੇ ਚਾਰ ਰਿਸ਼ਤੇਦਾਰਾਂ ਦੀ ਮੌਤ ਹੋ ਗਈ।
ਮਤਲਬ ਮੈਂ ਅਸੀਂ ਚੱਲੇ ਘਰ ਤੋਂ ਸਾਢੇ ਚਾਰ ਪੰਜ ਵਜੇ ਦੇ ਕਰੀਬ ਚੱਲੇ, ਇੰਨਾ ਪਤਾ ਥਾ।
ਹਾਦਸੇ ਤੋਂ ਬਾਅਦ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ
ਜਿਹੜੇ ਤੁਹਾਡੇ ਨਾਲ ਚਾਰ ਜਣੇ ਸੀਗੇ,
ਹਾਂਜੀ।
ਗਈ ਹੈ ਅਤੇ ਪੁਲਿਸ ਵੱਲੋਂ
ਉਹ ਮਿੱਤਰ ਸੀਗੇ?
ਨਹੀਂ ਜੀ, ਮੇਰੇ ਘਰ ਮੇਰੇ ਸਕਾ ਭਈਆ ਥਾ ਉਹਦੇ 'ਚ ਇੱਕ।
ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਛਾ।
ਹਾਂਜੀ, ਨਾਲ ਮੇਰੇ ਨਾਲ ਜਿਹੜੇ ਜੋ ਬਾਕੀ ਤਿੰਨ ਥੇ, ਉਹਨਾਂ 'ਚ ਸਕੇ ਮੇਰੇ ਤਾਏ ਚਾਚੇ 'ਚ ਆਉਂਦੇ ਤੇ ਉਹ ਵੀ।
ਤੇ ਮਤਲਬ ਸਾਰੇ ਕਹਿ ਲਓ ਇੱਕ ਹੀ ਪਰਿਵਾਰ ਦੇ ਰਿਸ਼ਤੇਦਾਰ, ਇੱਕ ਜੀਜਾ ਜੀ ਸੀ, ਹਨਾ?
ਹਾਂਜੀ, ਇੱਕ ਪਰਿਵਾਰ ਦੇ ਸੀ। ਹਾਂ, ਹਾਂਜੀ ਹਾਂਜੀ।
ਹਾਂ। ਮਤਲਬ ਕੁਛ ਯਾਦ ਨਹੀਂ ਹੈ ਵੀ ਕਿੱਦਾਂ ਬੱਸ ਦਾ?
ਨਹੀਂ ਜੀ। ਨਾ ਜੀ ਨਾ, ਧੁੰਦ ਬੜੀ ਥੀ, ਬਸ ਇੰਨਾ ਪਤਾ।
ਹੂੰ।
ਮੈਨੂੰ ਤਾਂ ਵੈਸੇ ਵੀ ਥੋੜ੍ਹੀ ਨੀਂਦ ਪੈ ਗਈ ਸੀ ਕਿਉਂਕਿ ਸੱਤ ਸੁੱਤੇ ਵੀ ਨਹੀਂ ਥਾ।
ਅੱਛਾ, ਤੁਸੀਂ ਅੱਗੇ ਬੈਠੇ?
ਤੁਸੀਂ ਪਿੱਛੇ ਬੈਠੇ ਸੀਗੇ?
ਮੈਂ ਅੱਗੇ ਬੈਠਿਆ ਸੀ।
ਬਾਕੀ ਪਿੱਛੇ?
ਹਾਂਜੀ।
ਗੱਡੀ ਕੌਣ ਚਲਾ ਰਿਹਾ ਸੀ?
ਇਹ ਸੁੱਖਾ ਚਾਚਾ ਚਲਾਤੇ ਸੀ।
ਸੁਖਵਿੰਦਰ।
ਹਾਂਜੀ।
ਮਤਲਬ ਸਾਰੇ ਕਹਿ ਸਕਦੇ ਇੱਕ ਹੀ ਪਰਿਵਾਰ ਦੇ ਸੀਗੇ।
ਹਾਂਜੀ।
Thank you.
ਹਾਂਜੀ ਭਾਈ, ਇਹ ਕੀ ਮਾਮਲਾ ਹੋਇਆ?
ਸਰ, ਸਵੇਰੇ ਮੈਂ ਚੌਂਕੀ ਹਾਜ਼ਰ ਸੀ ਤੇ ਪਬਲਿਕ ਦਾ ਫੋਨ ਆਇਆ ਵੀ ਬੱਸ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਪੰਜ ਬੰਦੇ ਸਵਾਰ ਸੀ। ਕਾਰ ਵਿੱਚ ਚਾਰ ਦੀ ਮੌਕੇ 'ਤੇ ਡੈਥ ਹੋ ਗਈ, ਇੱਕ ਜ਼ਖਮੀ ਹੈ ਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਬਾਈ ਤੇ?
ਇਹ ਸੜਕਾ ਭੁੰਗਾ ਚੌਂਕੀ।
ਇਹ ਬੱਸ ਤੇ ਕਾਰ ਤੋਂ ਕਿੱਧਰ ਕਿੱਧਰ ਜਾ ਰਹੀ ਬੱਸ, ਕਿੱਧਰ ਨੂੰ ਜਾ ਰਹੀ?
ਅੱਜ ਬੱਸ ਆ ਰਹੀ ਸੀ ਚੰਡੀ ਹੁਸ਼ਿਆਰਪੁਰ ਨੂੰ ਤੇ ਇਹ ਆ ਰਹੇ ਸੀ ਉੱਧਰੋਂ ਢੋਲਵਾ ਜਨੌੜੀ ਤੋਂ।
ਸ਼ੁਰੂਆਤੀ ਜਾਂਚ ਗਲਤੀ ਕਿਹਦੀ ਲੱਗਦੀ ਭਾਜੀ?
ਸਰ, ਇਹ ਨਹੀਂ ਕਹਿ ਸਕਦੇ, ਤਫਤੀਸ਼ ਕਰਾਂਗੇ ਫਿਰ ਲੱਗੂ ਪਤਾ।
ਚਾਰ ਗੱਡੀ 'ਚ ਪੰਜ ਜਣੇ ਸੀ, ਇਹ ਚਾਰ ਦੀ ਡੈਥ ਹੋ ਗਈ।
ਹਾਂਜੀ, ਪੰਜ ਜਣੇ, ਚਾਰ ਚਾਰ ਦੀ ਡੈਥ ਹੋ ਗਈ ਮੌਕੇ ਤੇ।
ਕੁਝ ਪਤਾ ਲੱਗਾ ਕਿੱਥੋਂ ਦੇ ਆ ਇਹ?
ਹਾਂਜੀ, ਪਤਾ ਲੱਗਾ ਚਲੇਟ ਜੀ, ਤਹਿਸੀਲ ਤਹਿ- ਤਹਿਸੀਲ ਘਨੌਰੀ।
ਕਿੱਥੇ ਜਾ ਰਹੇ, ਕਿੱਥੇ ਰਹੇ ਸੀ?
ਇਹ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਦੇ ਬੰਦੇ ਚੜਾਉਣ, ਜਿਹੜਾ ਬਚ ਗਿਆ ਉਹਨੂੰ ਚੜਾਉਣ ਜਾ ਰਹੇ।
ਠੀਕ ਆ।